ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਿੰਪਲ ਸਲਵਾਰ ਸੂਟ ਦੀ ਕਟਿੰਗ ਦੱਸਾਂਗੇ, ਆਲ ਓਵਰ ਸੂਟ ਦੀ, ਵੀ ਕਿੱਦਾਂ ਆਪਾਂ ਸਲਵਾਰ ਕੱਢਣੀ ਹੈਗੀ, ਕਿੱਦਾਂ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈਗੀ, ਵੀ ਇਸ ਚੀਜ਼ ਦੀ ਸਾਰੀ ਜਾਣਕਾਰੀ ਜੀ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਵਿੱਚ ਦਵਾਂਗੇ। ਇਹ ਆਪਣਾ ਸੂਟ ਆ ਜੀ, ਪੰਜ ਮੀਟਰ ਕੱਪੜਾ ਗਾ, ਕਾਟਨ ਦਾ ਸੂਟ ਆ। ਕਾਟਨ ਦਾ ਸੂਟ ਜੀ ਹਮੇਸ਼ਾ ਧੋ ਕੇ ਸਟਿਚ ਕਰਨਾ ਚਾਹੀਦਾ ਹੈਗਾ। ਆ ਦੇਖੋ ਜੀ, ਪਹਿਲਾਂ ਆਪਾਂ ਕੱਪੜਾ ਖੋਲ ਲਿਆ। ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਕੱਪੜੇ ਦੇ ਵਲ ਕੱਢ ਲੈਣੇ ਨੇ। ਵਲ ਕੱਢ ਕੇ ਕੱਪੜੇ 'ਚ ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਕੱਪੜਾ ਗਾ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਵਿਛਾ ਲਿਆ। ਕੱਪੜੇ ਨੂੰ ਵਿਛਾਉਣ ਤੋਂ ਬਾਅਦ ਆਪਾਂ ਇਸ ਦੇ ਵਲ ਵਗੈਰਾ ਸਾਰੇ ਕੱਢ ਲੈਣੇ ਆ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਪ੍ਰੈਸ ਕਰਕੇ। ਇਹ ਕੱਪੜਾ ਕੱਪੜਾ ਆਪਾਂ ਇਸ ਤਰ੍ਹਾਂ ਤਾਂ ਕਰਕੇ ਵਿਛਾਇਆ ਕਿਉਂਕਿ ਇਸ ਦਾ ਪਣਾ ਬਹੁਤ ਵੱਡਾ ਸੀ। ਤੁਸੀਂ ਦੇਖ ਸਕਦੇ ਹੋ ਇੱਦਾਂ ਡਬਲ ਫੋਲਡ ਹੋ ਗਿਆ। ਸੂਟ ਦਾ ਪਣਾ ਬਹੁਤ ਜ਼ਿਆਦਾ ਵੱਡਾ ਸੀ। ਕਮੀਜ਼ ਇਸ ਤਰ੍ਹਾਂ ਇਸ ਤਰ੍ਹਾਂ ਹੀ ਨਿਕਲ ਜਾਣਾ ਗਾ। ਨਹੀਂ ਜ਼ਿਆਦਾਤਰ ਕੀ ਹੁੰਦਾ, ਆਪਾਂ ਦੂਸਰੇ ਲੋਟ ਕਮੀਜ਼ ਦੀ ਕਟਿੰਗ ਕਰਦੇ ਆਂਗੇ, ਉਸ ਤਰ੍ਹਾਂ ਆਪਾਂ ਨੂੰ ਕੱਟਣ ਦੀ ਜ਼ਰੂਰਤ ਨਹੀਂ ਪੈਣੀ। ਇੱਦਾਂ ਹੀ ਡਬਲ ਫੋਲਡ ਕਰਕੇ ਜੀ ਆਪਣੀ ਕਮੀਜ਼ ਦੀ ਕਟਿੰਗ ਹੋ ਜਾਣੀ ਹੈਗੀ, ਕਿਉਂਕਿ ਘੇਰਾ ਵੀ ਥੋੜ੍ਹਾ ਗਾ। ਆਹ ਦੇਖੋ ਜੀ, ਚੌਵੀ ਇੰਚ ਹੈਗਾ ਘੇਰਾ, ਵੀਹ ਇੰਚ ਆਪਾਂ ਘੇਰਾ ਰੈਡੀ ਰੱਖਣਾਗਾ ਤੇ ਚਾਰ ਇੰਚ ਰੱਖਾਂਗੇ ਆਪਾਂ ਐਕਸਟਰਾ। ਇੱਥੇ ਆਪਾਂ ਮਾਰਕ ਕਰ ਲੈਣਾਗਾ। ਆਹ ਦੇਖੋ, ਵੀਹ ਇੰਚ ਆਪਾਂ ਘੇਰਾ ਰੈਡੀ ਰੱਖਣਾ, ਦੋ ਦੋ ਇੰਚ ਆਪਾਂ ਦੋਵੇਂ ਪਾਸੇ ਚਾਕ ਫੋਲਡ ਕਰਨ ਵਾਸਤੇ ਰੱਖਾਂਗੇ। ਤੇ ਲੰਬਾਈ ਹੈਗੀ ਬਿਆਲੀ ਇੰਚ ਤੇ ਆਪਾਂ ਐਕਸਟਰਾ ਰੱਖਾਂਗੇ ਛਿਆਲੀ ਇੰਚ ਤੇ ਆਪਾਂ ਕਟਿੰਗ ਕਰਾਂਗੇ ਛਿਆਲੀ ਤੇ। ਆਹ ਦੇਖੋ ਜੀ, ਇੱਧਰ ਛਿਆਲੀ ਤੇ ਮਾਰਕ ਕਰ ਲਿਆ ਆਪਾਂ ਤੇ ਇੱਧਰ ਵੀ ਆਪਾਂ ਛਿਆਲੀ ਤੇ ਮਾਰਕ ਕਰਾਂਗੇ। ਆਹ ਦੇਖੋ ਜੀ, ਛਿਆਲੀ ਛਿਆਲੀ ਇੰਚ ਤੇ ਆਪਾਂ ਕਰ ਲਿਆ ਮਾਰਕ।
ਇਧਰੋਂ ਵੀ ਜੀ ਆਪਾਂ ਚੌਵੀ ਇੰਚ ਤੇ ਮਾਰਕ ਕੀਤਾ। ਆਪਾਂ ਇਧਰੋਂ ਤਾਂ ਕਰਕੇ ਮਿਣਿਆ ਕਿਉਂਕਿ ਇਧਰੋਂ ਕੱਪੜਾ ਫੋਲਡ ਕੀਤਾ ਹੋਇਆ ਸੀਗਾ, ਫਿਰ ਉਹ ਇਕੱਠਾ ਲੈ ਜਾਊਗਾ। ਇਧਰੋਂ ਨਹੀਂ, ਅਲੱਗ-ਅਲੱਗ ਕੱਪੜਾ ਲਹੂ ਕਿਸੇ ਕੰਮ ਨਹੀਂ ਆਉਣਾ। ਜਿਹੜਾ ਇਧਰੋਂ ਕੱਪੜਾ ਲਹੂ ਉਹ ਬੈਲਟ ਵਗੈਰਾ ਦੇ ਜਾਂ ਪੌਂਚਿਆਂ ਦੇ ਕੰਮ ਆ ਜਾਊਗਾ। ਜਿਹੜਾ ਦੂਸਰਾ ਨਾਰਮਲ ਪਣੇ ਦਾ ਸੂਟ ਹੁੰਦਾ, ਉਹਦੇ ਜਿਹੜੇ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹ ਜਿਹੜੇ ਆਪਣੇ ਸਲਵਾਰ ਦੇ ਪੱਟ ਕਹਿ ਲਓ ਚਾਹੇ ਗੋਡੇ ਕਹਿ ਲਓ, ਉਹਨਾਂ ਦੇ ਲਈ ਕੰਮ ਆ ਜਾਂਦਾ। ਉਹ ਵਾਲੇ ਜਿਹੜਾ ਇਧਰੋਂ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹਦੇ ਵਿੱਚ ਪੱਟ ਜਾਂ ਗੋਡੇ ਸਲਵਾਰ ਦੇ ਬਣ ਜਾਂਦੇ ਹੁੰਦੇ ਨੇ। ਸੂਟ ਦਾ ਪਣਾ ਵੱਡਾ ਹੋਣ ਕਰਕੇ ਇਹਦੀ ਸਿੱਧੀ ਕਟਿੰਗ ਹੋ ਗਈ। ਇਹਦੇ ਵਿੱਚੋਂ ਸਾਈਡ ਤੋਂ ਇੰਨਾ ਕੁ ਕੱਪੜਾ ਹੀ ਲਿਆ, ਇਹਦੀ ਬੈਲਟ ਬਣ ਜੂਗੀ ਜਾਂ ਫਿਰ ਜਿੱਦਾਂ ਪੌਂਚਿਆਂ ਦੇ ਨੀਚੇ ਲੱਗ ਜੂ। ਜਿਹੜਾ ਨਾਰਮਲ ਪਣੇ ਵਾਲਾ ਸੂਟ ਹੁੰਦਾ, ਉਹਦੇ ਵਿੱਚੋਂ ਜਿਹੜਾ ਇਹ ਕੱਪੜਾ ਲਹਿੰਦਾ ਹੁੰਦਾ ਸਾਈਡ ਤੋਂ, ਉਹਦੇ ਜੀ ਪੱਟ ਵਗੈਰਾ, ਪੱਟ ਕਹਿ ਲੈਂਦੇ ਨੇ ਕਈ ਇਲਾਕਿਆਂ 'ਚ, ਗੋਡੇ ਕਹਿੰਦੇ ਨੇ, ਉਹ ਪੈ ਜਾਂਦੇ ਹੁੰਦੇ ਨੇ ਸਲਵਾਰ ਦੇ। ਆਹ ਲਓ ਜੀ, ਆਪਾਂ ਤੁਹਾਨੂੰ ਮੈਂ ਬਾਰ-ਬਾਰ ਫੇਰ ਦੱਸਦੀ ਆਂਗੀ ਵੀ ਜਿਹੜਾ ਨਾਰਮਲ ਪਨੇ ਵਾਲਾ ਸੂਟ ਹੁੰਦਾ, ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹਦੇ 'ਚੋਂ ਗੋਡੇ ਪੈਂਦੇ ਹੁੰਦੇ ਨੇ। ਇਹ ਵਾਲਾ ਜਿਹੜਾ ਕੱਪੜਾ ਆ ਗਿਆ, ਆਪਾਂ ਪੌਂਚਿਆਂ ਵਗੈਰਾ ਤੇ ਜਾਂ ਬੈਲਟ ਦਾ ਘਟਦਾ ਉੱਥੇ ਯੂਜ਼ ਕਰਾਂਗੇ ਇਹ ਵਾਲਾ ਕੱਪੜਾ। ਹਾਂਜੀ ਜੀ, ਆਹ ਦੇਖੋ ਆਪਾਂ ਕਮੀਜ਼ ਵਾਲਾ ਪੀਸ ਅਲੱਗ ਕਰ ਲਿਆ। ਹੁਣ ਆਪਾਂ ਇਸ ਤੇ ਸਭ ਤੋਂ ਪਹਿਲਾਂ ਤਾਂ ਪ੍ਰਿੰਟ ਦੇਖਣਾ ਗਾ ਵੀ ਦੋਵੇਂ ਪ੍ਰਿੰਟ ਉੱਪਰ ਨੂੰ ਹੀ ਰਹਿਣੇ ਚਾਹੀਦੇ ਨੇ। ਆਹ ਦੇਖੋ ਜੀ, ਆਹ ਵਾਲਾ ਵੀ ਸਹੀ ਹੈਗਾ ਤੇ ਇਹ ਵਾਲਾ ਵੀ ਸਹੀ ਆ, ਦੋਵੇਂ ਉੱਪਰ ਨੂੰ ਹੀ ਨੇ। ਪ੍ਰਿੰਟਡ ਸੂਟ 'ਚ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਹੈਗੀ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਸਹੀ ਕਰ ਲੈਣਾ। ਹਾਂਜੀ ਜੀ, ਹੁਣ ਆਪਾਂ ਕਮੀਜ਼ ਦੇ ਕੱਪੜੇ ਨੂੰ ਇਸ ਤਰ੍ਹਾਂ ਕਰ ਲੈਣਾ ਗਾ, ਫੋਲਡ ਕਰ ਲੈਣਾ ਗਾ। ਇਸ ਦੀਆਂ ਚਾਰ ਤਹਿਆਂ 'ਚ ਕਰ ਲੈਣਾ। ਦੇਖੋ, ਇੱਕ, ਦੋ, ਤਿੰਨ, ਚਾਰ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਰੱਖਾਂਗੇ ਤੀਰਾ। ਤੀਰਾ ਹੈਗਾ ਜੀ ਸਾਢੇ ਛੇ ਇੰਚ, ਸਾਢੇ ਛੇ ਇੰਚ ਤੇ ਮਾਰਕ ਕਰ ਲੈਣਾ। ਤੇ ਨੀਚੇ ਨੂੰ ਮੋਢਾ ਹੈਗਾ ਜੀ ਆਪਣਾ ਸਾਢੇ ਸੱਤ ਇੰਚ। ਆ ਜਿੱਥੇ ਆਪਾਂ ਸਾਢੇ ਸੱਤ ਇੰਚ ਤੇ ਲਾਇਆ, ਇੱਥੇ ਆਪਾਂ ਇੱਥੋਂ ਛੇ ਇੰਚ ਤੇ ਲਾਵਾਂਗੇ।
ਇਹਦੀ ਜੀ ਆਪਾਂ ਕੁਛ ਐਦਾਂ ਸ਼ੇਪ ਬਣਾ ਲੈਣੀ ਹੈਗੀ, ਇਸ ਤਰ੍ਹਾਂ। ਇਸ ਤਰ੍ਹਾਂ ਸ਼ੇਪ ਬਣਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਕਾਟ ਪਾਉਣੀ ਦੱਸਾਂਗੇ ਤੁਹਾਨੂੰ। ਅੱਗੇ ਵਾਲੀ ਅੱਗੇ ਵਾਲੀ ਪਊਗੀ ਇੱਕ ਇੰਚ ਤੇ, ਤੇ ਪਿੱਛੇ ਵਾਲੀ ਪਊ ਜੀ ਦੋ ਇੰਚ ਤੇ। ਤੇ ਇੱਥੋਂ ਕਾਟ ਪਾਉਣੀ ਬਹੁਤ ਜ਼ਰੂਰੀ ਹੈ। ਜੇ ਆਪਾਂ ਇੱਥੋਂ ਕਾਟ ਪਾਵਾਂਗੇ ਤਾਂ ਕਦੇ ਵੀ ਆਪਣਾ ਮੋਢਾ ਨੀਚੇ ਨੂੰ ਨਹੀਂ ਡਿੱਗੂਗਾ। ਹੁਣ ਆਪਾਂ ਮੋਢੇ ਵਾਲੀ ਕਾਟ ਪਾਵਾਂਗੇ। ਇਹ ਮੋਢੇ ਵਾਲੀ ਕਾਟ ਜੀ ਚੈਸਟ ਦੇ ਹਿਸਾਬ 'ਚ ਪੈਂਦੀ ਹੁੰਦੀ ਹੈ। ਇਹਨਾਂ ਦੀ ਚੈਸਟ ਹੈਗੀ ਹੈ ਜੀ ਵੀਹ ਵੀਹ ਇੰਚ, ਵੀਹ ਦਾ ਅੱਧ ਹੋਇਆ ਜੀ ਦਸ ਇੰਚ। ਆਪਾਂ ਇੱਥੇ ਦਸ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਦਸ ਦਾ ਅੱਧ ਆ ਹੋ ਗਿਆ ਜੀ ਚਾਰ ਹੋ ਗਿਆ, ਚਾਰ ਦਾ ਅੱਧ ਹੋ ਗਿਆ ਜੀ ਦੋ ਇੰਚ। ਆ ਜਿਹੜੀ ਅੱਗੇ ਵਾਲੀ ਕਾਟ ਆ ਗਈ, ਇਹ ਇੱਥੋਂ ਜਿੱਥੋਂ ਆਪਾਂ ਅੱਧ ਕੀਤਾ, ਇਹ ਇੱਥੋਂ ਐਦਾਂ ਪਊਗੀ। ਆ ਲਓ ਜੀ, ਆ ਹੁਣ ਜਿਹੜੀ ਪਿੱਛੇ ਵਾਲੀ ਆ, ਇਹ ਇੱਥੋਂ ਐਦਾਂ ਪੈ ਜੂਗੀ। ਆ ਲਓ ਜੀ, ਤੇ ਆਹ ਵਾਲੀ ਆਪਾਂ ਇੱਥੋਂ ਐਦਾਂ ਕਰ ਦੇਣਾ ਗਾ। ਆ ਦੇਖ ਸਕਦੇ ਹੋ ਤੁਸੀਂ, ਆਹ ਵਾਲੀ ਕਾਟ ਪਾਉਣੀ ਬਹੁਤ ਜ਼ਰੂਰੀ ਹੈਗੀ। ਹੁਣ ਆਪਾਂ ਸਭ ਤੋਂ ਪਹਿਲਾਂ ਸਾਈਡ ਵਾਲੀ ਸਿਲਾਈ ਰੱਖਾਂਗੇ। ਇਸ ਤੋਂ ਬਾਅਦ ਸਾਈਡ ਵਾਲੀ ਸਿਲਾਈ ਰੱਖਣੀ ਹੈ ਜੀ ਆਪਾਂ ਇੱਕੀ ਇੰਚ ਤੇ। ਆ ਇੱਕੀ ਇੰਚ ਤੇ ਮਾਰਕ ਕਰ ਲਿਆ। ਹੁਣ ਆਪਾਂ ਇਹਦਾ ਅੱਧ ਕਰ ਲੈਣਾ ਜੀ। ਇਹਦਾ ਅੱਧ ਹੋ ਗਿਆ ਜੀ ਸਾਢੇ ਤੇਰਾਂ, ਸੱਤ ਇੰਚ ਕਰ ਲਓ ਜੀ। ਸੱਤ ਇੰਚ ਆਪਾਂ ਇਹਦਾ ਚੌਦਾਂ ਦਾ ਅੱਧ ਕਰ ਲਿਆ, ਸੱਤ ਇੰਚ ਅੱਧ ਕਰ ਲਿਆ। ਤੇ ਹੁਣ ਆਪਾਂ ਹਿੱਪ ਰੱਖਣੀ। ਹੁਣ ਆਪਾਂ ਜੀ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਆਪਾਂ ਇੱਥੇ ਨਾ ਲਾਈਨਾਂ ਬਣਾ ਲੈਣੀਆਂ ਨੇ ਇਸ ਤਰ੍ਹਾਂ। ਚੈਸਟ ਰੱਖੀ ਸੀ ਜੀ ਆਪਾਂ ਵੀਹ, ਤੇ ਇੱਥੋਂ ਆਪਾਂ ਕਮਰ ਰੱਖਣੀ ਹੈਗੀ। ਕਮਰ ਹੈਗੀ ਹੈ ਇਹਨਾਂ ਦੀ ਸੋਲਾਂ ਇੰਚ, ਅੱਠ ਪਲੱਸ ਅੱਠ ਸੋਲਾਂ, ਅੱਧਾ ਇੰਚ ਆਪਾਂ ਐਕਸਟਰਾ ਰੱਖਾਂਗੇ ਜਿਹੜਾ ਕਿ ਪਲੋਈਆਂ ਵਗੈਰਾ ਚ ਆਊਗਾ। ਆ ਦੇਖੋ, ਇੱਥੇ ਮਾਰਕ ਕਰ ਲਿਆ। ਤੇ ਹਿੱਪ ਹੈਗੀ ਇਹਨਾਂ ਦੀ ਵੀਹ ਇੰਚ, ਵੀਹ ਦਾ ਅੱਧ ਹੋ ਗਿਆ ਜੀ ਦਸ ਇੰਚ। ਇਹਨਾਂ ਨੂੰ ਆਪਾਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ ਗਾ। ਇਹ ਜਦੋਂ ਆਪਾਂ ਕਮਰ ਦੀ ਨਿਸ਼ਾਨੀ ਲਾਉਣੀ ਹੈਗੀ, ਆਪਾਂ ਆਹ ਚੀਜ਼ ਦਾ ਅੱਧ ਕਰਕੇ ਲਾਉਣਾ ਗਾ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ, ਤੁਹਾਨੂੰ ਕਟਿੰਗ ਕਰਕੇ ਦੱਸ ਦਿਆਂਗੇ।
ਆ ਲਓ ਜੀ, ਮੋਢੇ ਦੀ ਪਿਛਲੇ ਦੀ ਕਾਟ ਪੈ ਗਈ। ਜਿਹੜੀ ਅੱਗੇ ਵਾਲੀ ਕਾਟ ਆ ਗਈ, ਕਮੀਜ਼ ਨੂੰ ਆਪਾਂ ਕੱਲਾ ਕੱਲਾ ਕਰਕੇ ਪਾਵਾਂਗੇ, ਚਾਹੇ ਜਦੋਂ ਤੁਸੀਂ ਸਿਲਾਈ ਕਰੋਗੇ ਉਦੋਂ ਵੀ ਪਾ ਸਕਦੇ ਹੋਗੇ। ਜਿੱਦਾਂ ਆਹ ਵਾਲੀ ਕਟਿੰਗ ਕੀ ਨਿਸ਼ਾਨੀ ਲਾਈ ਹੋਈ ਹੈ, ਇਹਨੂੰ ਇਸ ਤਰ੍ਹਾਂ ਕੱਟ ਕਰ ਦੇਣਾ ਗਾ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਪਾਵਾਂਗੇ ਉੱਪਰੋਂ ਆਪਾਂ ਸਾਢੇ ਗਿਆਰਾਂ ਇੰਚ ਤੇ। ਆ ਲਓ ਜੀ, ਤੇ ਨੀਚੇ ਨੂੰ ਪਾਵਾਂਗੇ ਆਪਾਂ ਸੱਤ ਇੰਚ। ਇੱਥੋਂ ਆਊ ਜੀ ਸਾਢੇ ਤਿੰਨ ਇੰਚ, ਇੱਥੋਂ ਵੀ ਜੀ ਸਾਢੇ ਤਿੰਨ ਇੰਚ। ਆ ਲਓ ਜੀ, ਹੁਣ ਆਪਾਂ ਜਿਹੜੀ ਸਾਈਡ ਵਾਲੀਆਂ ਪਲੇਟਸ ਨੇ ਉਹ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਪਾਉਣੀਆਂ ਨੇ। ਜਿਹੜਾ ਆਹ ਵਾਲਾ ਪੁਆਇੰਟ ਆ ਇਹਨੂੰ ਇਹਦੇ ਨਾਲ ਮਿਲਾ ਦੇਣਾ, ਜਿਹੜਾ ਆਹ ਵਾਲਾ ਇਹਨੂੰ ਇਹਦੇ ਨਾਲ ਮਿਲਾ ਦੇਣਾ। ਆ ਦੇਖੋ ਜੀ, ਆਹ ਵਾਲੇ ਪੁਆਇੰਟ ਨੂੰ ਮਿਲਾਉਣ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਦੋ ਦੋ ਇੰਚ ਦਾ ਪਾ ਦੇਣਾ ਫਰਕ। ਇੱਧਰ ਵੀ ਦੋ ਇੰਚ ਦਾ ਪਾ ਦੇਣਾ ਫਰਕ। ਆ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਤੱਕ ਆਹ ਵਾਲੀ ਪਲੇਟ ਆ, ਆਹ ਵਾਲੀ ਪਲੇਟ ਆ, ਆਹ ਹੋ ਗਈਆਂ ਜੀ ਆਪਣੀ ਫਰੰਟ ਵਾਲੀਆਂ ਪਲੇਟਸ। ਆ ਦੇਖੋ ਜੀ, ਅੱਗੇ ਵਾਲੀ ਕਮੀਜ਼ ਦੀ ਹੋ ਗਈ ਆਪਣੀ ਪੂਰੀ ਮਾਰਕਿੰਗ ਵਗੈਰਾ ਸਾਰਾ ਕੁਝ ਹੋ ਗਿਆ। ਇਹਨਾਂ ਨੂੰ ਕਰ ਲੈਣਾ ਆਪਾਂ ਇਸ ਤਰ੍ਹਾਂ ਅਲੱਗ। ਇਸ ਤਰ੍ਹਾਂ ਅਲੱਗ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਸ ਨੂੰ ਨਾ ਕਮੀਜ਼ ਨੂੰ ਦੁਬਾਰਾ ਹੀ ਉਸ ਤਰ੍ਹਾਂ ਕਰ ਲੈਣਾ ਗਾ ਫਰੰਟ ਵਾਲੀ ਨੂੰ। ਐ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ। ਚੰਗੀ ਤਰ੍ਹਾਂ ਪ੍ਰੈਸ ਕਰਨ ਤੋਂ ਬਾਅਦ ਕੀ ਹੋਊ, ਜਿਹੜੇ ਆਹ ਵਾਲੀਆਂ ਆਪਣੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਆ ਦੇਖੋ ਜੀ ਇੱਧਰ ਆਪਣੇ ਆਪ ਆ ਗਈਆਂ, ਇਹ ਇੱਧਰ ਆ ਗਈਆਂ ਤੇ ਆਪਣੇ ਅੱਗੇ ਵਾਲੇ ਪੱਲੇ ਦੀ ਸਾਰੀ ਫਿਟਿੰਗ ਦੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਤੁਹਾਨੂੰ ਬੈਕ ਵਾਲਾ ਦੱਸਦੇ ਹਾਂ ਵੀ ਬੈਕ ਵਾਲੇ ਦੀ ਪਲੋਈਆਂ ਵਗੈਰਾ ਦੀ ਆਪਾਂ ਕਿੱਦਾਂ ਲਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਢਾਈ ਇੰਚ ਤੇ ਬੈਕ ਗਲੇ ਦੀ ਕਟਿੰਗ ਕਰਾਂਗੇ। ਨੀਚੇ ਨੂੰ ਰੱਖਾਂਗੇ ਜੀ ਆਪਾਂ ਛੇ ਇੰਚ। ਇਸ ਤਰ੍ਹਾਂ ਜੀ ਹਲਕੇ ਹੱਥ ਨਾਲ ਆਪਾਂ ਗੋਲਾਈ ਦੇ ਦੇਣੀ ਹੈਗੀ। ਗੋਲਾਈ ਦੇਣ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈਗੀ। ਹੁਣ ਆਪਾਂ ਪਿਛਲੇ ਪੱਲੇ ਦੀਆਂ ਪਲੇਟਸ ਪਾਵਾਂਗੇ। ਇਹ ਵੀ ਆਪਾਂ ਜੀ ਸਾਢੇ ਗਿਆਰਾਂ ਇੰਚ ਤੇ ਹੀ ਪਾਉਣੀਆਂ ਨੇ। ਤੇ ਨੀਚੇ ਨੂੰ ਪਾਵਾਂਗੇ ਆਪਾਂ ਅੱਠ ਵੀ ਪਾ ਸਕਦੇ ਹਾਂ, ਸਾਢੇ ਅੱਠ ਵੀ ਪਾ ਸਕਦੇ ਹਾਂਗੇ। ਇਹ ਅੱਗੇ ਵਾਲੇ ਨਾਲੋਂ ਅੱਗੇ ਵਾਲੀ ਸੱਤ ਤੇ ਪੈਂਦੀ ਹੈ ਤੇ ਇੱਕ ਇੰਚ ਜ਼ਿਆਦਾ ਪਾ ਲਓ ਤਾਂ ਫਿਟਿੰਗ ਜ਼ਿਆਦਾ ਵਧੀਆ ਆਉਂਦੀ ਹੈਗੀ। ਇੱਥੋਂ ਵੀ ਇਹ ਸਾਢੇ ਤਿੰਨ ਇੰਚ ਤੇ ਇੱਧਰੋਂ ਵੀ ਇਹ ਸਾਢੇ ਤਿੰਨ ਇੰਚ। ਇਸ ਤਰ੍ਹਾਂ ਚਾਹੇ ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਮੀਜ਼ ਨੂੰ ਉਹ ਕਰ ਲਓ, ਉਧਰ ਨਿਸ਼ਾਨੀ ਚਲੀ ਜਾਊ, ਚਾਹੇ ਐਦਾਂ ਕਰ ਲਓ। ਆਹ ਲਓ ਜੀ, ਆਪਣੇ ਬੈਕ ਗਲੇ ਦੀ ਕਟਿੰਗ ਹੋ ਗਈ। ਆਪਣਾ ਬੈਕ ਗਲਾ ਗਾ, ਆਹ ਪਲੇਟਸ ਦੀਆਂ ਨਿਸ਼ਾਨੀਆਂ ਨੇ, ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਾਂਗੇ ਵੀ ਕਿੱਦਾਂ ਕਰਨੀ ਹੈਗੀ। ਹੁਣ ਜੀ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈਗੀ। ਬਾਹਾਂ ਦੀ ਕਟਿੰਗ ਕਰਨ ਖਾਤਰ ਆਪਾਂ ਨੂੰ ਪੰਦਰਾਂ ਇੰਚ ਆਪਾਂ ਬਾਹਾਂ ਤਿਆਰ ਰੱਖਣੀਆਂ ਨੇ। ਪੰਦਰਾਂ ਇੰਚ ਤਿਆਰ, ਆਪਾਂ ਅਠਾਰਾਂ ਇੰਚ ਤੇ ਕਟਿੰਗ ਕਰਾਂਗੇ। ਤਿੰਨ ਇੰਚ ਆਪਾਂ ਐਕਸਟਰਾ ਨੀਚੇ ਫੋਲਡ ਕਰਨ ਵਾਸਤੇ ਤੇ ਉੱਪਰ ਸਿਲਾਈ ਜਾਊਗਾ। ਸਾਢੇ ਸੱਤ ਇੰਚ ਆਪਣਾ ਮੋਢਾ ਸੀਗਾ। ਨੌ ਨੌ ਅਠਾਰਾਂ, ਅਠਾਰਾਂ ਇੰਚ ਦੇ ਹਿਸਾਬ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ ਗਾ ਇਸ ਤਰ੍ਹਾਂ। ਆਪਾਂ ਧੁਰ ਤੱਕ ਕੱਪੜਾ ਤਾਂ ਨਹੀਂ ਕੱਟਿਆ ਕਿਉਂਕਿ ਜਿਹੜਾ ਸਾਈਡ ਤੋਂ ਕੱਪੜਾ ਲਊਗਾ ਉਹ ਆਪਣੇ ਕੰਮ ਆ ਜਾਊਗਾ ਜੀ। ਆਹ ਦੇਖੋ ਜੀ, ਆਪਾਂ ਇੱਦਾਂ ਕੱਪੜਾ ਫੋਲਡ ਕਰ ਲਿਆ। ਆਪਾਂ ਇੱਦਾਂ ਸਾਢੇ ਕੁ ਅਠਾਰਾਂ ਲਾ ਲਓ, ਅਠਾਰਾਂ ਸਾਢੇ ਅਠਾਰਾਂ ਇੰਚ ਕੱਪੜਾ ਹੈਗਾ ਜਿਹੜਾ ਆਪਾਂ ਫੋਲਡ ਕੀਤਾ ਹੈਗਾ। ਆਹ ਲਓ ਜੀ, ਦੋਵੇਂ ਬਾਹਾਂ ਦੀ ਕਟਿੰਗ ਹੋ ਗਈ ਨੀਚੇ ਤੇ ਉੱਪਰ। ਆਹ ਲਓ ਜੀ, ਆਹ ਦੇਖੋ ਦੋ ਤਹਿਾਂ ਨੇ, ਇਹ ਡਬਲ ਵਾਰੀ ਫੋਲਡ ਆ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਗਾ। ਇਹਦਾ ਵੀ ਆਪਾਂ ਪ੍ਰਿੰਟ ਦੇਖਣਾ ਗਾ। ਇੱਧਰਲੀ ਸਾਈਡ ਆਪਾਂ ਇਹਦਾ ਕਰਾਂਗੇ, ਇੱਧਰ ਨੂੰ ਨੀਚੇ ਨੂੰ ਪ੍ਰਿੰਟ ਸਹੀ ਆਊਗਾ।
ਇੱਧਰਲੀ ਸਾਈਡ ਆਪਾਂ ਇਹਦਾ ਮੋਢਾ ਕੱਟਾਂਗੇ। ਮੋਢੇ ਦੀ ਕਾਟ ਪਾਉਣ ਖਾਤਰ ਪਹਿਲਾਂ ਆਪਾਂ ਤਿੰਨ ਇੰਚ ਤੇ ਇੱਥੇ ਮਾਰਕ ਕਰਨਾਗਾ, ਇੱਥੋਂ ਗਲਾਈ ਦੇਣੀ ਸ਼ੁਰੂ ਕਰਾਂਗੇ ਤੇ ਨੀਚੇ ਵੀ ਤਿੰਨ ਇੰਚ। ਆ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਨਾਲ ਇਸ ਤਰ੍ਹਾਂ ਮਿਲਾ ਲੈਣਾ ਆਪਾਂ। ਆਹ ਦੇਖੋ, ਆਹ ਵਾਲੇ ਪੁਆਇੰਟ ਨੂੰ ਆਪਾਂ ਇੱਦਾਂ ਆਹ ਮਿਲਾ ਲਿਆ ਤੇ ਅੱਧਾ ਅੱਧਾ ਇੰਚ ਆਪਾਂ ਇੱਧਰ ਮਾਰਕ ਕਰਨਾ, ਅੱਧਾ ਇੰਚ ਹੀ ਇੱਧਰ ਕਰਨਾ। ਫਿਰ ਆਪਾਂ ਹਲਕੇ ਜਿਹੇ ਹੱਥਾਂ ਨਾਲ ਗੋਲਾਈ ਦੇ ਦੇਣੀ ਆ। ਆਹ ਲਓ ਜੀ, ਇੱਥੋਂ ਗੋਲ ਹੋਣਾ ਚਾਹੀਦਾ, ਇੱਥੇ ਕੋਈ ਸ਼ੇਪ ਨਹੀਂ ਬਣਨੀ ਚਾਹੀਦੀ, ਇੱਦਾਂ ਬਿਲਕੁਲ ਗੋਲ। ਆਹ ਲੀਫ ਬਣ ਗਈ, ਆਹ ਵਾਲੀ ਅਗਲੀ ਬਾਂਹ ਦੀ ਕਾਟ ਹੋ ਗਈ, ਆਹ ਵਾਲੀ ਪਿਛਲੀ ਦੀ ਹੋ ਗਈ। ਆਹ ਲਓ ਜੀ, ਆਪਣੀ ਬਾਂਹ ਦੀ ਕਾਟ ਪੈ ਗਈ। ਪਰ ਜਿਹੜੀ ਆ ਅੱਗੇ ਵਾਲੀ ਕਾਟ ਆ ਗਈ, ਇਹ ਆਪਾਂ ਬਾਹਾਂ ਨੂੰ ਅਲੱਗ ਕਰਕੇ ਪਾਉਣੀ ਹੈ, ਇਕੱਠੀ ਨਹੀਂ ਪਾਉਣੀ ਹੈਗੀ। ਦੋਵੇਂ ਬਾਹਾਂ ਨੂੰ ਅਲੱਗ ਕਰਕੇ ਕੱਲੀ ਕੱਲੀ ਬਾਂਹ ਦੀ ਕਾਟ ਪਾਉਣੀ ਹੈ ਜੀ ਇਹ। ਆਹ ਲਓ ਜੀ, ਅਗਲੀ ਕਾਟ ਆ ਪਾਈ ਹੋਈ ਆ ਆਪਣੀ ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਦੱਸ ਦਿਆਂਗੇ। ਹਾਂਜੀ ਜੀ, ਸਲਵਾਰ ਦੀ ਕਟਿੰਗ ਆਪਾਂ ਨੀਚੇ ਕਰਾਂਗੇ ਕਿਉਂਕਿ ਘੇਰਾ ਜ਼ਿਆਦਾ ਹੁੰਦਾ, ਟੇਬਲ ਤੇ ਲੋਟ ਨਹੀਂ ਆਉਂਦੀ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ, ਆਪਾਂ ਕੱਪੜੇ ਨੂੰ ਪੂਰੀ ਚੰਗੀ ਤਰ੍ਹਾਂ ਬਸਾ ਲਿਆ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਗੋਡੇ ਕੱਢਾਂਗੇ ਸਲਵਾਰ ਦੇ। ਇਹ ਪਹੁੰਚੇ ਦੇ ਹਿਸਾਬ 'ਚ ਕੱਢੇ ਜਾਂਦੇ ਹੁੰਦੇ ਨੇ। ਇਹ ਹੈਗਾ ਜੀ ਆਪਣਾ ਕੱਪੜਾ, ਆਪਾਂ ਸੱਤ ਇੰਚ ਰੱਖਾਂਗੇ, ਸਿਲਾਈ ਲਗਾ ਕੇ ਛੇ ਰਹਿ ਜਾਣਾਗਾ। ਇੱਧਰ ਨੂੰ ਆਪਾਂ ਲੰਬਾਈ ਰੱਖਣੀ ਹੈਗੀ ਅਠੱਤੀ ਇੰਚ, ਸਲਵਾਰ ਤਿਆਰ ਆ ਗਈ। ਚੌਂਤੀ ਇੰਚ ਦੇ ਆਪਾਂ ਕਟਿੰਗ ਕਰਾਂਗੇ ਗੋਡਿਆਂ ਦੀ ਤੇ ਇੱਕ ਇੰਚ ਆਪਾਂ ਰੱਖਾਂਗੇ ਐਕਸਟਰਾ, ਪੈਂਤੀ ਇੰਚ। ਆ ਦੇਖੋ, ਪੈਂਤੀ ਇੰਚ ਤੇ ਆਪਾਂ ਮਾਰਕ ਕਰ ਲਿਆ ਤੇ ਇੱਧਰ ਨੂੰ ਵੀ ਸੱਤ ਇੰਚ। ਹੁਣ ਆਪਾਂ ਜਿੱਥੇ ਜਿੱਥੇ ਆਪਾਂ ਮਾਰਕ ਕੀਤਾ ਉਹਨੂੰ ਫੜ ਕੇ ਇੱਦਾਂ ਮਿਲਾ ਲੈਣਾ ਵਾ ਤੇ ਇਸ ਦੀ ਕਟਿੰਗ ਕਰ ਲੈਣੀ ਹੈ।
ਹੁਣ ਆਪਾਂ ਜੀ ਕੱਪੜੇ ਨੂੰ ਇਸ ਤਰ੍ਹਾਂ ਕਰ ਲੈਣਾ ਵਾ। ਆਹ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਹਾਂਜੀ ਜੀ, ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਕੁੰਦਿਆਂ ਦੀ ਕਟਿੰਗ ਕਰਨ ਖਾਤਰ ਦੇਖੋ ਜੀ, ਆਹ ਕੱਪੜਾ ਪੂਰਾ ਪੂਰਾ ਹੀ ਆ ਆਪਣਾ। ਇਹ ਆਹ ਦੇਖੋ ਜੀ, ਤੇ ਆਪਾਂ ਜਿਹੜਾ ਆਸਣ ਆਗਾ ਉਹ ਆਸਣ ਆਪਾਂ ਵਿੱਚੋਂ ਹੀ ਕੱਢਾਂਗੇ। ਐਦਾਂ ਆਪਾਂ ਪਹਿਲਾਂ ਸਿੱਧੀ ਉਹ ਲਾ ਲੈਣੀ ਹੈਗੀ, ਐਦਾਂ ਤਿਰਛੀ ਸਿਲਾਈ ਆਹ ਨਿਸ਼ਾਨੀ ਲਾ ਲੈਣੀ ਹੈਗੀ। ਐਦਾਂ ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਜੀ ਇਸ ਦੀ ਕਰ ਲੈਣੀ ਹੈਗੀ ਕਟਿੰਗ। ਲਾ ਲਓ ਜੀ, ਇਸ ਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਗਾ। ਇਹ ਇਸ ਤਰ੍ਹਾਂ ਦੇਖੋ ਆਪਣੇ ਕੁੰਦਿਆਂ ਦੀ ਹੋ ਗਈ ਕਟਿੰਗ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇ ਕਈ ਵਾਰੀ ਕੱਪੜਾ ਇੱਦਾਂ ਹੋਵੇ ਤਾਂ ਉਹਦੇ ਵਿੱਚੋਂ ਆਸਣ ਵਿੱਚੋਂ ਕਿੱਦਾਂ ਨਿਕਲਦਾ ਹੁੰਦਾ ਗਾ। ਆਸਣ ਰੱਖਣਾ ਗਾ ਆਪਣੀ ਹੈਗਾ ਜੀ ਨੌ ਇੰਚ। ਆਹ ਦੇਖੋ, ਇੱਦਾਂ ਨੌ ਇੰਚ ਤੇ ਮਾਰਕ ਕਰ ਲੈਣਾ ਗਾ। ਆਹ ਲਓ ਜੀ, ਆਹ ਲਓ ਜੀ, ਆਹ ਆਪਣੇ ਆ ਗਏ ਪੱਟ ਆ ਗਏ, ਗੋਡੇ ਕਹਿ ਲਓ। ਆ ਇੱਥੋਂ ਪੌਂਚਿਆਂ ਵਾਲਾ ਕੱਪੜਾ ਇੱਦਾਂ ਕੱਟ ਹੋ ਜਾਊਗਾ। ਤੇ ਹੁਣ ਆਪਣੀ ਰਹਿ ਗਈ ਜੀ ਬੈਲਟ।
ਆ ਜੀ ਆਪਣੀ ਬੈਲਟ ਆ ਗਈ, ਤੇਈ ਇੰਚ ਦੀ ਬੈਲਟ ਰੈਡੀ ਹੈਗੀ। ਆਪਣੀ ਬੈਲਟ ਆ ਗਈ ਤੇ ਆ ਆਪਣੀ ਸਲਵਾਰ ਆ ਗਈ, ਤੇ ਆ ਜਿਹੜਾ ਕੋਈ ਐਕਸਟਰਾ ਕੱਪੜਾ ਬਚਿਆ ਪੌਂਚਿਆਂ ਵਗੈਰਾ ਦੇ ਲਈ ਯੂਜ਼ ਕਰਾਂਗੇ। ਤੇ ਇਹ ਵੱਡੇ ਪਣੇ ਦਾ ਸੂਟ ਸੀ ਜੀ, ਤਾਂ ਕਰਕੇ ਸਲਵਾਰ ਇਸ ਤੇ ਇਸ ਤਰ੍ਹਾਂ ਕਟਿੰਗ ਕੀਤੀ ਹੈਗੀ। ਵੱਡੇ ਪਣੇ ਦੇ ਸੂਟ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਨਹੀਂ ਜਿਹੜੇ ਪੱਟ ਜਾਂ ਗੋਡੇ ਹੁੰਦੇ ਨੇ ਉਹ ਕਮੀਜ਼ ਦੇ ਸਾਈਡ ਤੋਂ ਲਹਿ ਜਾਂਦੇ ਨੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।